ਸਾਰੇ ਪੰਜਾਬ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ A S I Kewal Singh, incharge traffic education cell, ਜ਼ਿਲ੍ਹਾ ਮੋਗਾ। ਸਾਰੇ ਪੰਜਾਬ ਨਿਵਾਸੀਆਂ ਨੂੰ ਇੱਕ ਬੇਨਤੀ ਹੈ ਜੀ, ਜਿਹੜੇ ਬੱਚਿਆਂ ਦੇ ਪੁਲਿਸ ਦੀ ਭਰਤੀ ਦੇ ਪੇਪਰ ਅੱਜ ਸ਼ੁਰੂ ਹੋ ਗਏ ਨੇ, ਲਗਾਤਾਰ ਇੱਕ ਮਹੀਨਾ ਪੇਪਰ ਚੱਲਣੇ ਨੇ। ਹਰ ਇੱਕ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਇਹ ਸੈਂਟਰ ਬਣੇ ਨੇ। ਉਹ ਬੱਚੇ ਨੋਟ ਕਰ ਲਓ ਜੀ, ਤਿੰਨ ਚਾਰ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇੱਕ ਤਾਂ ਜਿਹੜਾ ਸਵੇਰ ਵਾਲੀ ਟਰਮ ਹੈ ਜੀ, ਉਹਦੀ ਐਂਟਰੀ ਸਵੇਰ ਸਾਢੇ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਤੱਕ ਐਂਟਰੀ ਹੈ, ਸਾਢੇ ਅੱਠ ਵਜੇ ਤੋਂ ਬਾਅਦ ਐਂਟਰੀ ਬੰਦ ਹੈ ਜੀ। ਜਿਹੜਾ ਦੁਪਹਿਰ ਵਾਲਾ ਟਾਈਮ ਹੈ, ਉਹ ਸਾਢੇ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਐਂਟਰੀ ਹੈ ਜੀ, ਡੇਢ ਵਜੇ ਤੋਂ ਬਾਅਦ ਐਂਟਰੀ ਬੰਦ ਹੈ। ਇੱਕ ਜ਼ਰੂਰੀ ਹੈ ਜੀ, ਜਿਹੜੇ ਬੱਚੇ ਪੇਪਰ ਦੇਣ ਆ ਰਹੇ ਨੇ, ਉਹਨਾਂ ਕੋਲੇ ਤਿੰਨ ਡਾਕੂਮੈਂਟ ਹੋਣੇ ਲਾਜ਼ਮੀ ਨੇ। ਨੰਬਰ ਇੱਕ ਤੇ ਐਡਮਿਟ ਕਾਰਡ, ਨੰਬਰ ਦੋ ਤੇ ਇੱਕ ਪਾਸਪੋਰਟ ਸਾਈਜ਼ ਫੋਟੋ, ਨੰਬਰ ਤਿੰਨ ਤੇ ਇੱਕ ਓਰੀਜਨਲ ਕੋਈ ਵੀ ਆਈਡੀ ਪ੍ਰੂਫ, ਜਿਵੇਂ ਆਧਾਰ ਕਾਰਡ, ਲਾਇਸੈਂਸ ਜਾਂ ਪੈਨ ਕਾਰਡ ਵਗੈਰਾ, ਉਹ ਨਾਲ ਲੈ ਕੇ ਆਉਣ। ਔਰ ਨਾਲ ਲੱਗਮੀ ਸਭ ਤੋਂ ਜਿਹੜੀ ਅਤੀ ਜ਼ਰੂਰੀ ਗੱਲ ਹੈ ਜੀ, ਜਿਹੜੇ ਅਫਸਰ ਨੇ ਉਹਨਾਂ ਨੇ ਵੀ ਹੁਣ ਆਪੋ ਆਪਣੇ ਸਿਰੇ ਸਿਸਟਮ ਸ਼ੁਰੂ ਕਰਤੇ ਹੈ। ਤੁਹਾਡੇ ਕੋਲ ਉਹ ਲੋਕ ਆਉਣਗੇ ਕਿ ਅਸੀਂ ਤੁਹਾਡੇ ਬੱਚਿਆਂ ਦਾ ਪੇਪਰ ਕਰਾ ਦਿਆਂਗੇ, ਇੰਨੇ ਪੈਸੇ ਲੱਗਣਗੇ, ਪੁਲਿਸ ਭਰਤੀ ਕਰਾ ਦਿਆਂਗੇ, ਇੰਨੇ ਪੈਸੇ ਲੱਗਣਗੇ। ਪਲੀਜ਼ ਇਹਨਾਂ ਲੋਕਾਂ ਨੂੰ ਕਿਸੇ ਨੂੰ ਇੱਕ ਰੁਪਈਆ ਵੀ ਨਹੀਂ ਦੇਣਾ, ਕਿਉਂਕਿ ਜਿਹੜੀ ਭਰਤੀ ਹੈ ਬਿਲਕੁਲ ਪਾਰਦਰਸ਼ੀ ਹੈ। ਇਹ ਨਾ ਹੋਵੇ ਵੀ ਤੁਹਾਡੇ ਨਾਲ ਠੱਗੀ ਮਾਰ ਜਾਏ ਤੇ ਤੁਹਾਡਾ ਬੱਚਾ ਵੀ ਨਾ ਭਰਤੀ ਹੋਵੇ। ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਅਗਰ ਕੋਈ ਇਹੋ ਜਿਹਾ ਬੰਦਾ ਪੈਸੇ ਦੀ ਮੰਗ ਕਰਦਾ ਹੈ ਤੇ ਆਪਣੇ ਸੰਬੰਧਿਤ ਜ਼ਿਲ੍ਹੇ ਦੇ ਵਿੱਚ ਉਹਦੀ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਕੇ ਸ਼ਿਕਾਇਤ ਕਰੋ।